ਇਹ ਬੋਲ ਕੇ ਦੱਸਣੀ ਆ ਸਾਡੀ ਗਲਤੀ ਹੈ।
ਇੱਕ ਮਿੰਟ, ਜੇ ਰੋਣਾ ਮੂੰਹ ਕੀਤਾ ਮੈਂ ਫਿਰ ਢਾ ਲੈਣਾ। ਚੁੱਪ ਕਰਕੇ ਥੱਲੇ ਮੂੰਹ ਕਰ ਲਾ, ਹੱਥ ਕਰ ਲਾ ਬਸ।
ਚੁੱਪ ਕਰਕੇ।
ਹਾਂ ਜੀ, ਅਸੀਂ ਦਾਣੇ ਚੁੱਕੇ ਨੇ ਜੀ, ਸਾਡੇ ਕੋਲ ਗਲਤੀ ਹੋ ਗਈ। ਸਾਧ ਸੰਗਤ, ਸਾਨੂੰ ਇੱਕ ਵਾਰੀ ਮਾਫ ਕਰ ਦਿਓ।
ਆ ਟੁੰਡਿਆ ਗੁੱਟ ਥੱਲੇ ਕਰ।
ਚੋਰੀ ਚੋਰੀ ਚੁੱਕੇ ਆ?
ਹਾਂ ਜੀ, ਚੋਰੀ ਚੁੱਕੇ ਨੇ।
ਕਿੰਨੇ ਵਜੇ ਚੁੱਕੇ ਸਵੇਰੇ ਆ ਕੇ?
ਛੇ ਵਜੇ ਨਾਲ।
ਹੁਣ ਅਸੀਂ ਪੁਲਿਸ ਸੱਦਣ ਲੱਗੇ, ਪੁਲਿਸ ਨੂੰ ਤੁਹਾਨੂੰ ਫੜਾਉਣ ਲੱਗੇ ਆ।
ਹਾਂਜੀ ਹਾਂਜੀ।
ਠੀਕ ਆ, ਹੱਥ ਕਰ।
ਚਾਹੀਦਾ ਵੀ ਆ ਫੜਾਉਣਾ ਇਹਨਾਂ ਨੂੰ।
ਇੱਕ ਮਿੰਟ, ਅਸੀਂ ਆ ਫੋਨ ਕਰਕੇ ਪੁਲਿਸ ਨੂੰ ਸੱਦਣ ਲੱਗੇ ਆ।
ਇੱਕ ਵਾਲੀ ਇੱਕ ਵਾਲੀ ਗਲਤੀ ਹੋ ਗਈ, ਇੱਕ ਵਾਲੀ ਗਲਤੀ ਹੋ ਗਈ, ਇੱਕ ਵਾਲੀ ਗਲਤੀ ਹੋ ਗਈ, ਇੱਕ ਵਾਲੀ ਗਲਤੀ ਹੋ ਗਈ।
ਕੰਜਰੋਂ ਲਾਜ ਲਾਤੀ ਭੈਣ ਚੋਦੋ ਤੁਸੀਂ ਇਹਨਾਂ
ਅੱਗੇ ਤੋਂ
ਆਏ ਸੀ ਉਹਦੇ।
ਕਦੀ ਨਹੀਂ।
ਨਹੀਂ, ਪੁਲਿਸ ਨੂੰ ਇੱਕ ਨਾ ਫੜਾਉਣੇ ਤੁਹਾਨੂੰ, ਉੱਥੋਂ ਫਿਰ ਛੁੱਟ ਜਾਓ ਜਾਂਦੀ।
ਨਹੀਂ ਨਹੀਂ ਚਾਚਾ, ਇੱਕ ਵਾਰੀ ਥਾਣੇ ਥਾਣੇ ਫੜਾਉਣਾ ਹੀ ਆ।
ਉਹ ਯਾਰ
ਆਏ ਕਿੱਥੋਂ ਹੀਰਿਆ ਯਾਰ, ਇੱਕ ਮਿੰਟ, ਮੂਵੀ ਬਣਾ ਕੀ ਕੀ ਯਾਰ ਇਹ ਨਹੀਂ, ਤੁਹਾਡੇ ਹਿਸਾਬ ਨਾਲ ਇਹਨਾਂ ਨਾਲ ਥੋੜੀ ਹੋ ਗਈ। ਚੱਲ ਤੁਹਾਡੇ ਮਗਰ ਆਈ ਵੀ
ਕੁਛ ਨਹੀਂ ਹੋਇਆ ਜੀ, ਇਹਨਾਂ ਨੇ ਕੁਛ ਨਹੀਂ ਹੋਇਆ। ਇਹ ਲੂਤ ਲੂਤ ਹੀ ਕਰਦੇ ਫਿਰ। ਇਹਨਾਂ ਕੁੱਟਾਂ ਦਾ ਸਹੀ ਇਹਨਾਂ ਪਤਾ ਹੀ ਨਹੀਂ ਸੀ ਕਿ ਨਹੀਂ ਇੱਧਰ ਹੋ ਗਈ।
ਚਲੋ ਛੱਡੋ।
ਇਹਨੇ ਸਹੀ ਨਾ ਕਟੀਚੇ ਨਹੀਂ ਗਏ, ਇਹ ਜਿਆਦੇ ਭੈਣ ਤੇ ਨਖਰੇ ਕੀਤੀ ਜਾਂਦੇ।
ਉਹ ਚਲੋ।
ਲੰਮਾ ਪਾ ਕੇ ਨੇ ਕੱਲੇ ਕੱਲੇ ਦੀ ਬੁੰਡ ਕੁੱਟੀ ਜਾਵੇ ਨਾ, ਕੱਖ ਨਹੀਂ, ਨਾ ਮਰਦੇ ਤੇ ਨਾ ਕੁਛ ਹੋਵੇ।
ਓ ਯਾਰ
ਛੱਡੋ ਯਾਰ।
ਇੱਕ ਵਾਲੀ ਬੱਸ ਮਾਰ ਹੈ, ਠੀਕ ਹੈ, ਹੋਰ ਇੱਕ
ਨਹੀਂ, ਤੁਸੀਂ ਤੜਕੇ ਹੀ ਉੱਠ ਕੇ ਆਉਂਦੇ ਆ, ਤੜਕੇ ਉੱਠ ਕੇ ਪਾਣੀ ਦਾ ਟਾਈਮ ਹੁੰਦਾ, ਤੂੰ ਗੁਰਦੁਆਰਾ
ਇਹ ਕਿਹੜਾ ਪਿੰਡ ਆ ਤੁਹਾਡਾ?
ਕਿਹੜਾ ਪਿੰਡ ਬਈ ਤੁਹਾਡਾ?
ਫੂਲ ਜੀ, ਫੂਲ।
ਪੂਰਾ ਨਾਲ ਹੈ?
ਫੂਲ, ਰਾਮਪੁਰਾ ਫੂਲ ਜੀ।
ਰਾਮਪੁਰਾ ਇੱਕੋ ਪਿੰਡ ਦੇ ਸਾਰੇ। ਕਿੰਨੇ ਜਾਣੇ ਜੀ?
ਨਹੀਂ, ਤੁਸੀਂ ਇਹ ਕੰਮ ਕਰ ਦਿੰਦਾ ਨਹੀਂ ਚੁੱਕਣ ਦੀ ਚੋਰੀ।
ਅੱਗੇ ਹਰੇ ਕਿਵੇਂ ਇਹਨਾਂ ਨੇ ਪਹਿਲੀ ਵਾਲੀ ਕਰ ਲਿਆ ਬਚਨ, ਨਹੀਂ ਤੇ ਕਦੀ ਅਸੀਂ ਕਰਦੀ ਨਹੀਂ ਐਵੇਂ। ਜੇ ਐਵੇਂ ਕਰੀ ਤੇ ਅਸੀਂ ਫਿਰੀਏ ਕਿਵੇਂ? ਅਸੀਂ ਆ ਨਹੀਂ ਸਕਦੇ ਦੂਜੀ ਵਾਲੀ। ਇੱਕ ਵਾਲੀ
ਭੈਣ ਚੋਦ, ਕੀ ਤੁਸੀਂ ਕਿੱਦਾਂ ਕੰਮ ਭੜਾ ਕੀਤਾ।
ਉਹ ਬੱਚਾ ਵੀ ਗਲਤੀ ਕਰ ਸਕਦਾ, ਉਹਨੂੰ ਆਪਾਂ ਮਾਫ ਕਰ ਹੀ ਲੈਂਦੇ ਹਾਂ। ਇੱਕ ਵਾਰੀ ਤੁਸੀਂ ਮਾਫ ਕਰ ਦਿਓ ਬਸ।
ਨੈਟ ਨੂੰ ਕਿੱਥੇ ਨਾ ਚੜਾਇਓ ਯਾਰ, ਇਹ ਵੀਡੀਓ ਦਾਗ ਹੀ ਲੱਗਦਾ ਹੈ।
ਹਾਂ।
ਕੋਈ ਆਪਣੀ ਕੌਮ।